ਸਰਦਾਰ ਬਾਘ ਸਿੰਘ ਦੇ ਉੱਤੇ ਦੋਵੇਂ ਸ਼ੇਰ ਹਮਲਾ ਕਰਨ ਲਈ ਕਾਹਲੇ ਪੈ ਗਏ। ਸਰਦਾਰ ਬਾਘ ਸਿੰਘ ਨੇ ਹੱਥ ਵਿੱਚ ਲਿਆ ਹੋਇਆ ਬਾਘ ਨੱਖਾ ਸ਼ਸਤਰ ਸਾਹਮਣੇ ਆਉਂਦੇ ਪਹਿਲੇ ਸ਼ੇਰ ਦੇ ਉੱਤੇ ਵਾਰ ਕੀਤਾ, ਅੱਖ ਤੋਂ ਲੈ ਕੇ ਮੂੰਹ ਦਾ ਇੱਕ ਪਾਸਾ ਸ਼ੇਰ ਦਾ ਪਾੜ ਸੁੱਟਿਆ। ਸ਼ੇਰ ਪੀੜ ਦਾ ਮਾਰਿਆ ਕੁਰਲਾਉਂਦਾ ਹੋਇਆ ਪਿੱਛੇ ਨੂੰ ਦੌੜਿਆ। ਦੂਜਾ ਸ਼ੇਰ ਉੱਠਿਆ, ਹਮਲਾ ਕਰਨ ਲਈ ਕਾਹਲਾ ਪੈ ਗਿਆ। ਸਰਦਾਰ ਬਾਘ ਸਿੰਘ ਨੇ ਹੱਥ ਵਿਚਲਾ ਸ਼ਸਤਰ ਦੂਜੇ ਹੱਥ ਵਿੱਚ ਕਰਨਾ ਚਾਹਿਆ ਤੇ ਪਤਾ ਕੀ ਹੋਇਆ? ਸ਼ਸਤਰ ਧਰਤੀ ਤੇ ਜਾ ਪਿਆ। ਹੁਣ ਸਰਦਾਰ ਬਾਘ ਸਿੰਘ ਦੇ ਕੋਲ ਇੰਨਾ ਸਮਾਂ ਨਹੀਂ ਉਹ ਸ਼ਸਤਰ ਉਠਾਵੇ, ਦੁਬਾਰਾ ਹੱਥ ਵਿੱਚ ਲਵੇ। ਮੈਂ ਸ਼ਬਦਾਂ ਰਾਹੀਂ ਬਿਆਨ ਕਰ ਰਿਹਾ, ਮੈਨੂੰ ਸਮਾਂ ਲੱਗ ਰਿਹਾ। ਇੰਨੇ ਚਿਰ ਨੂੰ ਘਟਨਾ ਉੱਥੇ ਵਾਪਰ ਚੁੱਕੀ ਜੋ ਮੈਂ ਕਹਿਣ ਵਾਲਾ ਹਾਂ। ਸ਼ਸਤਰ ਧਰਤੀ ਤੇ, ਨਿਹੱਥਾ ਗੁਰੂ ਦਾ ਸੂਰਮਾ, ਅੱਗੋਂ ਸ਼ੇਰ ਹਮਲਾ ਕਰਨ ਵਾਸਤੇ ਮੂੰਹ ਖੋਲ ਕੇ ਆਪਣੇ ਪੰਜਿਆਂ ਨਾਲ ਅਟੈਕ ਕਰਨ ਵਾਸਤੇ ਕਾਹਲਾ ਪੈ ਗਿਆ। ਤੇ ਸਰਦਾਰ ਬਾਘ ਸਿੰਘ ਨੇ ਫਿਰ ਕੀਤਾ ਕੀ? ਦਸਮ ਪਾਤਸ਼ਾਹ ਦੇ ਮੁਬਾਰਕ ਚਰਨਾਂ ਵਿੱਚ ਅਰਦਾਸਾ ਸੋਧਿਆ। ਸ਼ੇਰ ਦਾ ਜਦੋਂ ਮੂੰਹ ਖੁੱਲਾ ਵੇਖਿਆ ਨਾ, ਉਹਦੇ ਵਿੱਚ ਆਪਣਾ ਹੱਥ ਪਾ ਦਿੱਤਾ। ਉਹਦੀ ਗਜ਼ ਲੰਮੀ ਜ਼ੁਬਾਨ ਸ਼ੇਰ ਦੀ ਆਪਣੇ ਹੱਥ ਨਾਲ ਫੜ ਲਈ। ਹੁਣ ਇੱਕ ਜ਼ੋਰਦਾਰ ਭੁਆਂਟਣੀ ਸ਼ੇਰ ਦੀ ਲਵਾਈ, ਸ਼ੇਰ ਧਰਤੀ ਤੇ ਜਾ ਪਿਆ। ਫੱਟ ਖਾ ਕੇ ਦੁਬਾਰਾ ਸ਼ੇਰ ਹਮਲਾ ਕਰਨ ਲੱਗਾ। ਸਰਦਾਰ ਬਾਘ ਸਿੰਘ ਦੇ ਇੱਕ ਹੱਥ ਨੇ ਉਸ ਸ਼ੇਰ ਦੀ ਪੇਸ਼ ਨਾ ਜਾਣ ਦਿੱਤੀ। ਉਹ ਸੰਗਲ ਪਾ ਕੇ ਉਸਦੇ ਗਲੇ ਵਿੱਚ ਤੇ ਥੋੜਾ ਜਿਹਾ ਸੰਗਲ ਖਿੱਚਿਆ ਤੇ ਗਲਾ ਘੁੱਟਿਆ ਗਿਆ। ਹੁਣ ਦੋਵੇਂ ਸ਼ੇਰ ਬਿੱਲੀ ਵਾਂਗ ਮਿਆਂਕ ਦੇ ਇੱਕ ਨੁੱਕਰ ਵਿੱਚ ਸਨ ਤੇ ਬੱਬਰ ਸ਼ੇਰ ਦਸਮ ਪਾਤਸ਼ਾਹ ਦਾ ਪਿੰਜਰੇ ਵਿੱਚ ਆਜ਼ਾਦ ਖੁੱਲਾ ਫਿਰ ਰਿਹਾ ਸੀ। ਪਰ ਜਦੋਂ ਬਾਂਹ ਬਾਹਰ ਕੱਢੀ ਨਾ, ਹੁਣ ਸ਼ੇਰ ਦੇ ਮੂੰਹ 'ਚ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਤੇ ਨਹੀਂ ਸੀ। ਜਦੋਂ ਬਾਂਹ ਬਾਹਰ ਕੱਢੀ ਨਾ ਸਰਦਾਰ ਬਾਘ ਸਿੰਘ ਨੇ, ਤੇ ਹੋਇਆ ਪਤਾ ਕੀ? ਇਹਨਾਂ ਉਂਗਲਾਂ ਤੋਂ ਲੈ ਕੇ ਤੇ ਅਰਕ ਜਿੰਨੀ ਬਾਂਹ ਸਾਰੀ ਚੂਰ ਚੂਰ ਹੋ ਚੁੱਕੀ ਸੀ, ਟੁੱਟ ਚੁੱਕੀ ਸੀ, ਨਕਾਰਾ ਹੋ ਚੁੱਕੀ ਸੀ, ਕਿਉਂਕਿ ਸ਼ੇਰ ਦੇ ਦੰਦਾਂ ਦਾ ਜਿਹੜਾ ਪ੍ਰੈਸ਼ਰ ਪਾਉਂਡ ਹੁੰਦਾ ਨਾ, ਉਹ ਬਹੁਤ ਜ਼ਿਆਦਾ ਹੋਇਆ ਕਰਦਾ ਹੈ, ਉਹਨੂੰ ਸਾਂਭਣਾ ਬੜਾ ਔਖਾ ਹੁੰਦਾ ਹੈ। ਹੋਰ ਵੀ ਬੜੀਆਂ ਫੱਟਾਂ ਲੱਗ ਗਈਆਂ। ਸੱਟਾਂ ਲੱਗਣ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਬਰ ਸ਼ੇਰ ਨੇ ਦੋਵੇਂ ਸ਼ੇਰ ਨੁੱਕਰ ਦੇ ਵਿੱਚ ਬਿਠਾ ਦਿੱਤੇ। ਤੁਹਾਡੇ ਮਨ ਵਿੱਚ ਸਵਾਲ ਪੈਦਾ ਹੋ ਜਾਣਾ ਵੀ ਕੋਈ ਬੰਦਾ ਸ਼ੇਰ ਨਾਲ ਲੜ ਸਕਦਾ ਹੈ? ਇਤਿਹਾਸ ਪੜ੍ਹੀਏ ਨਾ ਛੇਵੇਂ ਪਾਤਸ਼ਾਹ ਦਾ, ਤੁਸੀਂ ਹੁਕਮ ਕੀਤਾ ਸੀ, ਮੈਂ ਵਿਸ਼ਾ ਵੇਖ ਕੇ ਗਾਂਹ ਮੈਨੂੰ ਚੱਲਣਾ ਪਿਆ, ਮਜਬੂਰੀ ਸੀ, ਕਿਉਂਕਿ ਮੈਂ ਬਹੁਤਾ ਪਿਛਾਂਹ ਹੁੰਦਾ ਤੇ ਨਾ ਸੁਰਤੀ ਤੁਹਾਡੀ ਬਾਨੀ ਸੀ ਨਾ ਮੇਰੀ ਬਾਨੀ ਸੀ। ਮੈਂ ਜ਼ਿਕਰ ਕਰਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੋ ਦੋ ਸ਼ੇਰਾਂ ਦਾ ਸ਼ਿਕਾਰ ਇਕੱਠਾ ਕਰਦੇ ਰਹੇ। ਇੱਕ ਹੋਰ ਜਰਨੈਲ ਸਾਡਾ ਹੋਇਆ, ਮੈਂ ਬੇਨਤੀ ਕੀਤੀ ਸੀ ਵੀ ਮੇਰੀ ਕੌਮ ਇਤਿਹਾਸ ਨਹੀਂ ਪੜ੍ਹਦੀ। ਮੈਂ ਬੜੀਆਂ ਸਟੇਜਾਂ ਤੇ ਉਲਾਮਾ ਦਿੱਤਾ ਵੀ ਕੌਮ ਇਤਿਹਾਸ ਨਹੀਂ ਪੜ੍ਹਦੀ, ਪਰ ਕੰਦੋਵਾਲੀ ਦੀ ਸੰਗਤ ਨੇ ਅੱਜ ਉਲਾਮਾ ਹੀ ਲਾਹ ਦਿੱਤਾ। ਪਤਾ ਕੀ ਹੁੰਦਾ ਹੈ? ਵੇਖੋ ਸੰਗਤ ਜੀ, ਬ੍ਰਾਂਡ ਬਣ ਕੇ ਸ਼ੂ ਵਿਕਦੇ ਨੇ, ਜੁੱਤੀਆਂ ਵਿਕਦੀਆਂ ਨੇ ਮਾਲ ਦੇ ਵਿੱਚ, ਸ਼ੀਸ਼ਿਆਂ ਦੇ ਵਿੱਚ, ਉਹਨਾਂ ਦੀ ਕੀਮਤ ਪੰਜ ਹਜ਼ਾਰ ਤੋਂ ਉੱਪਰ ਨੂੰ ਚਲੀ ਜਾਂਦੀ ਹੈ। ਮੈਕਸੀਮਮ ਜਿੰਨੀ ਮਰਜ਼ੀ ਹੋ ਜਾਵੇ, ਮਿਨੀਮਮ ਚੰਗੇ ਬ੍ਰਾਂਡ ਦੀ ਜਿਹੜੀ ਅਮਾਉਂਟ ਹੈ ਨਾ, ਉਹ ਪੰਜ ਹਜ਼ਾਰ ਤੋਂ ਅੱਠ ਦਸ ਹਜ਼ਾਰ ਤੋਂ ਸਟਾਰਟ ਹੀ ਹੁੰਦੀ ਹੈ। ਮੈਂ ਜ਼ਿਕਰ ਕਰਦਾ ਨਾ ਵੀ ਇੱਥੇ ਤਾਂ ਜੁੱਤੀਆਂ ਮਾਲ ਦੇ ਵਿੱਚ ਸ਼ੀਸ਼ਿਆਂ 'ਚ ਲਾ ਕੇ ਬ੍ਰਾਂਡ ਬਣ ਬਣ ਕੇ ਵਿਕਦੀਆਂ ਨੇ, ਲੋਕੀ ਭੱਜ ਭੱਜ ਕੇ ਖਰੀਦਦੇ ਨੇ, ਪਰ ਇੱਥੇ ਕਿਤਾਬਾਂ ਘੱਟਿਆਂ ਮਿੱਟੀਆਂ ਵਿੱਚ ਰੁਲਦੀਆਂ ਨੇ ਮੰਜਿਆਂ ਦੇ ਉੱਤੇ। ਇਹਨਾਂ ਨੂੰ ਖਰੀਦ ਕੇ ਜਿਨ੍ਹਾਂ ਵਿੱਚੋਂ ਗਿਆਨ ਮਿਲਣਾ ਹੈ, ਉਹਨੂੰ ਪੜ੍ਹਨ ਲਈ ਕੋਈ ਤਿਆਰ ਨਹੀਂ। ਤਾਂ ਇਹ ਤੋਂ ਅੰਦਾਜ਼ਾ ਇਹ ਲਾਇਆ ਜਾ ਸਕਦਾ, ਜਿਹੜੇ ਲੋਕ ਜੁੱਤੀਆਂ ਦੇ ਸ਼ੌਕੀਨ ਹੋਣ ਤੇ ਕਿਤਾਬਾਂ ਨਾ ਖਰੀਦਦੇ ਹੋਣ, ਸਮਝ ਲੈਣਾ ਚਾਹੀਦਾ ਵੀ ਉਹਨਾਂ ਲੋਕਾਂ ਨੂੰ ਵਿੱਦਿਆ ਦੀ ਨਹੀਂ, ਸਮਝਦਾਰ ਕੋ ਇਸ਼ਾਰਾ ਕਾਫੀ ਹੈ, ਕਿ ਚੀਜ਼ ਦੀ ਲੋੜ ਹੈ। ਪਰ ਅੱਜ ਤੁਸੀਂ ਸੰਗਤ ਜੀ ਜਿਹੜਾ ਉਪਰਾਲਾ ਕੀਤਾ ਨਾ ਕਿਤਾਬਾਂ ਵੰਡਣ ਦਾ, ਮੈਂ ਤਾਂ ਨਹੀਂ ਪੜ੍ਹੀਆਂ ਵੀ ਕਿਹੜੀਆਂ ਵੰਡੀਆਂ ਨੇ, ਖੈਰ ਮੈਂ ਲਵਾਂਗਾ ਜ਼ਰੂਰ ਤਾਂ ਕਿ ਪਤਾ ਲੱਗੇ ਵੀ ਕਿਤਾਬਾਂ ਵੀ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ, ਉਹਨਾਂ ਵਿੱਚ ਕੀ ਕੀ ਚੱਲ ਰਿਹਾ। ਪਰ ਜੋ ਤੁਸੀਂ ਉਪਰਾਲਾ ਕੀਤਾ ਨਾ ਗਿਆਨ ਵੰਡਣ ਦਾ, ਮੈਂ ਇਸ ਗੱਲ ਦੀ ਤੁਹਾਨੂੰ ਵਧਾਈ ਦੇਣਾ। ਨਾਲ ਤੁਸੀਂ ਦਸਤਾਰਾਂ ਨੂੰ ਸਾਂਭਿਆ, ਆਪਣਾ ਇਤਿਹਾਸ ਆਪਾਂ ਪੜ੍ਹੀਏ, ਪਤਾ ਲੱਗੇ। ਮੈਂ ਜ਼ਿਕਰ ਕਰਨ ਲੱਗਾ ਕਿ ਸ਼ੇਰ ਦੇ ਨਾਲ ਸਾਡੇ ਮਰਦ ਕਿਵੇਂ ਲੜੇ। ਅਠਾਰਾਂ ਸੌ ਇਕਿਆਸੀ ਸੰਨ ਦੇ ਵਿੱਚ ਨਾ ਫਰਾਂਸੀਸੀ ਦੇਸ਼ ਨੇ ਇੱਕ ਅਖਬਾਰ ਕੱਢਿਆ ਸੀ ਟਿਟਬਿਟਸ ਨਾਂ ਦਾ। ਉਹਦੇ ਵਿੱਚ ਉਹਨਾਂ ਪਤਾ ਕੀਤਾ ਸੀ ਵੀ ਪੂਰੀ ਦੁਨੀਆ ਦਾ ਮਹਾਨ ਜੇਤੂ ਜਰਨੈਲ ਕੌਣ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਆਸਟ੍ਰੇਲੀਆ ਦੇਸ਼ ਨੇ ਇੱਕ ਮੈਗਜ਼ੀਨ ਬਿਲੀਅਨਾਇਰਸ ਦੇ ਵਿੱਚ ਵਰਲਡ ਦੇ ਟੌਪ ਦਸ ਕਮਾਂਡਰ ਚੁਣੇ, ਪੂਰੀ ਦੁਨੀਆ ਦੇ ਦਸ ਚੋਟੀ ਦੇ ਜਰਨੈਲ ਚੁਣੇ, ਜਿਹਦੇ ਵਿੱਚੋਂ ਦੂਜੇ ਨੰਬਰ ਤੇ ਚੰਗੇਜ਼ ਖਾਨ ਆਇਆ, ਤੀਜੇ ਤੇ ਸਿਕੰਦਰ, ਚੌਥੇ ਤੇ ਅਟੀਲਾ ਦਾ ਹੈਨ, ਪੰਜਵੇਂ ਤੇ ਜੂਲੀਅਸ ਸੀਜ਼ਰ, ਛੇਵੇਂ ਤੇ ਫਰਾਂਸੀ ਪਿਜ਼ਾਰੋ, ਸੱਤਵੇਂ ਤੇ ਸਾਇਰਸ ਦਾ ਗ੍ਰੇਟ, ਅੱਠਵੇਂ ਤੇ ਨੈਪੋਲੀਅਨ ਬੋਨਾਪਾਰਟ, ਨੌਵੇਂ ਤੇ ਹਨੀਬਲ ਬਾਰਕਾ, ਦਸਵੇਂ ਤੇ ਸ਼ਾਸਕ ਤੈਮੂਰ। ਪਰ ਜਾਣਨਾ ਚਾਹੋਗੇ, ਫਰਾਂਸ ਦੇਸ਼ ਨੇ ਤੇ ਆਸਟ੍ਰੇਲੀਆ ਦੇਸ਼ ਨੇ ਪੂਰੇ ਵਰਲਡ ਦੇ ਵਿੱਚੋਂ ਟੌਪ ਦਸ ਕਮਾਂਡਰਾਂ ਵਿੱਚੋਂ ਟੌਪ ਦਾ ਕਮਾਂਡਰ ਕੌਣ ਚੁਣਿਆ? ਉਹ ਮਰਦ ਸੀ ਜਿਨੇ ਬਿਨਾਂ ਸ਼ਸਤਰਾਂ ਤੋਂ ਸ਼ੇਰ ਦਾ ਚਬਾੜਾ ਪਾੜ ਕੇ ਰੱਖ ਦਿੱਤਾ। ਉਹ ਸੀ ਸਿੱਖ ਕੌਮ ਦਾ ਚੀਫ ਜਨਰਲ ਸਰਦਾਰ ਹਰੀ ਸਿੰਘ ਨਲੂਆ। ਉਹ ਸਾਡਾ ਵਡੇਰਾ ਹੋਇਆ, ਉਹਨੇ ਬਿਨਾਂ ਸ਼ਸਤਰਾਂ ਤੋਂ ਸ਼ੇਰ ਦਾ ਚਬਾੜਾ ਪਾੜ ਕੇ ਸੁੱਟਿਆ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀ, ਅੱਜ ਤੋਂ ਬਾਅਦ ਤੂੰ ਹਰੀ ਸਿੰਘ ਨਾਲਵ ਹੈ। ਨਾਲਵ ਰਾਜੇ ਵਾਲੀ ਕਰਕੇ ਵਿਖਾਈ ਤੇ ਨਲੂਆ ਸ਼ਿੰਗਾਰ ਬਣ ਗਿਆ। ਸ਼ੇਰ ਦਿਲ ਰੈਜੀਮੈਂਟ ਦਾ ਸਰਦਾਰ ਉਸ ਦਿਨ ਤੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਥਾਪ ਦਿੱਤਾ ਗਿਆ ਸੀ। ਸਾਡੇ ਮਰਦਾਂ ਨੇ, ਅਸੀਂ ਯੂਪੀ ਜਾਂਦੇ ਰਹਿੰਦੇ ਆ, ਸੀਤਾਪੁਰ ਦੇ ਇਲਾਕੇ ਦੀ ਘਟਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਤੀ ਸੁਪੁੱਤਰ, ਕਿਉਂਕਿ ਉੱਥੇ ਜੰਗਲ ਹੈ, ਅਸੀਂ ਜਿਹੜੇ ਘਰਾਂ ਵਿੱਚ ਠਹਿਰਦੇ ਹਾਂ ਨਾ ਉੱਤਰ ਪ੍ਰਦੇਸ਼ ਜਾ ਕੇ, ਕਈ ਵਾਰ ਸੰਗਤ ਲਾਈਵ ਵੀ ਸੁਣਦੀ ਹੈ, ਉੱਥੇ ਬਿਲਕੁਲ ਨਜ਼ਦੀਕ ਜੰਗਲ ਦੇ ਘਰ ਨੇ ਤੇ ਸ਼ੇਰ ਉਹਨਾਂ ਦੇ ਘਰਾਂ 'ਚ ਆਮ ਹੀ ਆਉਂਦੇ ਰਹਿੰਦੇ ਨੇ। ਸੀਤਾਪੁਰ ਦੀ ਧਰਤੀ ਦੇ ਅੱਜ ਦੇ ਮੌਜੂਦਾ ਸਮੇਂ ਦੀ ਘਟਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਦੀ ਪੁੱਤ ਨੇ ਸ਼ੇਰ ਦਾ ਸ਼ਿਕਾਰ ਕੀਤਾ। ਇਹ ਚੱਲਦਾ ਆਇਆ, ਸਾਡੇ ਵਡੇਰੇ ਕਰਦੇ ਰਹੇ ਨੇ। ਅੱਜ ਦੋ ਸ਼ੇਰ ਢੱਠੇ ਪਏ ਨੇ ਤੇ ਬੱਬਰ ਸ਼ੇਰ ਉਸ ਪਿੰਜਰੇ ਦੇ ਵਿੱਚ ਹੈ, ਖੁੱਲਾ ਆਜ਼ਾਦ ਜੰਗਲੇ ਦੇ ਵਿੱਚ ਹੈ। ਅਬਦਾਲੀ ਵੇਖ ਕੇ ਕਹਿੰਦਾ, ਕਿਵੇਂ ਹੋ ਸਕਦਾ ਹੈ ਇੱਕ ਮਰਦ ਦੋ ਸ਼ੇਰਾਂ ਦਾ ਮੁਕਾਬਲਾ ਕਰ ਗਿਆ? ਫੇਰ ਕਹਿੰਦਾ, ਮੈਨੂੰ ਦੱਸ ਤਾਂ ਸਹੀ ਬਾਘ ਸਿੰਘਾ, ਤੇਰੇ ਕੋਲੋਂ ਸ਼ਸਤਰ ਕਿੱਥੋਂ ਆਇਆ? ਤੇ ਸਰਦਾਰ ਬਾਘ ਸਿੰਘ ਨੇ ਜਵਾਬ ਪਤਾ ਕੀ ਦਿੱਤਾ? ਸਰਦਾਰ ਬਾਘ ਸਿੰਘ ਨੇ ਆਖਿਆ, ਕਹਿੰਦਾ, ਉਹ ਅਬਦਾਲੀ, ਜੇ ਮੇਰੇ ਕੋਲੋਂ ਸ਼ਸਤਰ ਨਾ ਵੀ ਹੁੰਦਾ ਨਾ, ਤਾਂ ਮੈਂ ਆਪਣਾ ਜਿਸਮ, ਆਪਣੀ ਦੇਹ ਪਾੜ ਕੇ ਇਹਦੇ ਵਿੱਚੋਂ ਸ਼ਸਤਰ ਕੱਢ ਲੈਣਾ ਸੀ। ਕਿਉਂ? ਕਿਉਂਕਿ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੇਰੀ ਸਮੁੱਚੀ ਦੇਹ ਹੀ ਸ਼ਸਤਰਾਂ ਨਾਲ ਭਰੀ ਪਈ ਹੈ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੁਕਮ ਹੈ, ਸ਼ਸਤਰਹੀਣ ਕਬੂ ਨਾ ਹੋਈ। ਸ਼ਸਤਰ ਕਿਸੇ ਵੀ ਤਰ੍ਹਾਂ ਦਾ ਹੋਵੇ, ਵੈਪਨ ਸਿੰਘਾਂ ਦੇ ਕੋਲ ਜ਼ਰੂਰੀ ਚਾਹੀਦਾ ਹੈ।